ਰਸੋਈ ਘਰ ਦਾ ਤਵਾ ਕਦੇ ਵੀ ਧਨ ਦੀ ਕਮੀ ਨਹੀਂ ਹੋਣ ਦਿੰਦਾ। ਵਾਸਤੂ ਵਿਗਿਆਨ ਵਿੱਚ ਤਵੇ ਦੇ ਕਈ ਉਪਾਅ ਦੱਸੇ ਗਏ ਹਨ। ਇਹਨਾਂ ਉਪਾਵਾਂ ਨੂੰ ਅਜਮਾ ਕੇ ਤੁਸੀਂ ਘਰ ਵਿੱਚ ਦੇਵੀ ਲਕਸ਼ਮੀ ਦੀ ਕਿਰਪਾ ਬਣਾਈ ਰੱਖ ਸਕਦੇ ਹੋ। ਇਸ ਨਾਲ ਘਰ ਵਿੱਚ ਬਰਕਤ ਬਣੀ ਰਹੇਗੀ ਅਤੇ ਧਨ ਦੀ ਕਮੀ ਨਹੀਂ ਰਹੇਗੀ। ਦੱਸ ਦੇਈਏ ਕਿ ਤਵਾ ਨਾ ਸਿਰਫ ਤੁਹਾਡੀ ਰੋਟੀ ਬਣਾਉਣ ਦੇ ਕੰਮ ਆਉਂਦਾ ਹੈ, ਸਗੋਂ ਇਹ ਤੁਹਾਡੇ ਘਰ ਵਿੱਚ ਧਨ ਅਤੇ ਬਰਕਤ ਵੀ ਲਿਆਉਣ ਦਾ ਕੰਮ ਕਰਦਾ ਹੈ। ਤਵਾ ਸਾਡੀ ਰਸੋਈ ਦੀ ਸਭ ਤੋਂ ਜ਼ਰੂਰੀ ਚੀਜ਼ ਹੈ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਵਾਸਤੂ ਅਨੁਸਾਰ ਤਵੇ ਦਾ ਕਿੰਨਾ ਮਹੱਤਵ ਹੈ। ਇਹ ਵੀ ਕਿਸੇ ਖਾਸ ਜਗ੍ਹਾ ਤੇ ਕਿਸੇ ਖਾਸ ਤਰੀਕੇ ਨਾਲ ਤਵਾ ਰੱਖਣ ਨਾਲ ਤੁਹਾਨੂੰ ਮਿਲ ਸਕਦੀ ਹੈ ਬੇਸ਼ੁਮਾਰ ਦੌਲਤ, ਖੋਲ੍ਹ ਸਕਦੇ ਹਨ ਕਿਸਮਤ ਦੇ ਬੰਦ ਦਰਵਾਜ਼ੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਲਕਸ਼ਮੀ ਮਾਤਾ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਕਮੈਂਟ ਬਾਕਸ ਵਿੱਚ ਜੈ ਲਕਸ਼ਮੀ ਮਾਤਾ ਜ਼ਰੂਰ ਲਿਖੋ। ਨਮਸਤੇ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ Charat Voice Tips ਦੇ ਵਿੱਚ। ਤਵਾ ਅਤੇ ਕੜਾਹੀ ਰਾਹੂ ਦਾ ਪ੍ਰਤੀਨਿਧਤਵ ਕਰਦੇ ਹਨ, ਇਸ ਲਈ ਰਸੋਈ ਨੂੰ ਸਾਫ਼ ਰੱਖੋ। ਜੇਕਰ ਕੋਈ ਔਰਤ ਗੰਦੇ ਤਵੇ ਜਾਂ ਫਿਰ ਗੰਦੀ ਕੜਾਹੀ ਦੀ ਵਰਤੋਂ ਕਰਦੀ ਹੈ, ਤਾਂ ਇਸ ਦਾ ਸਿੱਧਾ ਅਸਰ ਉਸ ਦੇ ਪਤੀ ਤੇ ਪੈਂਦਾ ਹੈ। ਨੰਬਰ ਦੋ, ਜਦੋਂ ਸਵੇਰੇ ਖਾਣਾ ਬਣਾਉਣ ਜਾਓ ਤਾਂ ਤਵੇ ਨੂੰ ਗਰਮ ਕਰਨ ਤੋਂ ਬਾਅਦ ਰੋਜ਼ ਵਰਤੋਂ ਵਿੱਚ ਆਉਣ ਵਾਲੇ ਨਮਕ ਨੂੰ ਤਵੇ ਤੇ ਪਾਓ, ਪਰ ਇਸ ਗੱਲ ਦਾ ਧਿਆਨ ਰੱਖੋ ਕਿ ਨਮਕ ਵਿੱਚ ਕੋਈ ਵੀ ਹੋਰ ਪਦਾਰਥ ਨਾ ਮਿਲਿਆ ਹੋਵੇ, ਜਾਨੀ ਹਲਦੀ ਜਾਂ ਲਾਲ ਮਿਰਚ ਨਾ ਮਿਲੀ ਹੋਵੇ। ਨੰਬਰ ਤਿੰਨ, ਜਦੋਂ ਤਵਾ ਠੰਡਾ ਹੋ ਜਾਵੇ ਤਾਂ ਉਸ ਤੇ ਨਿੰਬੂ ਅਤੇ ਨਮਕ ਰਗੜੋ। ਇਸ ਨਾਲ ਤਵਾ ਚਮਕਦਾਰ ਤਾਂ ਹੋਵੇਗਾ ਹੀ, ਤੁਹਾਡੀ ਕਿਸਮਤ ਵੀ ਚਮਕ ਜਾਵੇਗੀ। ਨੰਬਰ ਚਾਰ, ਤਵੇ ਜਾਂ ਕੜਾਹੀ ਨੂੰ ਕਦੇ ਵੀ ਤਿੱਖੀ ਚੀਜ਼ ਨਾਲ ਨਾ ਖੁਰਚੋ। ਜੇਕਰ ਹੋ ਸਕੇ ਤਾਂ ਉਸ ਨੂੰ ਗਿੱਲਾ ਕਰਕੇ ਰੱਖ ਦਿਓ ਅਤੇ ਬਾਅਦ ਵਿੱਚ ਆਹਿਸਤਾ ਨਾਲ ਚਿਪਕੀ ਸਮੱਗਰੀ ਨੂੰ ਹਟਾਓ। ਨੰਬਰ ਪੰਜ, ਤਵੇ ਜਾਂ ਕੜਾਹੀ ਨੂੰ ਕਦੇ ਵੀ ਜੂਠਾ ਨਾ ਕਰੋ ਅਤੇ ਨਾ ਹੀ ਉਸ ਤੇ ਜੂਠੀ ਸਮੱਗਰੀ ਰੱਖੋ। ਇਹਨਾਂ ਦੋਵਾਂ ਚੀਜ਼ਾਂ ਦੀ ਪਵਿੱਤਰਤਾ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਘਰ ਵਿੱਚ ਇਹਨਾਂ ਦੀ ਸਫਾਈ ਦਾ ਜਿੰਨਾ ਧਿਆਨ ਰੱਖਿਆ ਜਾਵੇਗਾ, ਧਨ ਦੇ ਆਗਮਨ ਦੇ ਰਾਹ ਓਨੇ ਹੀ ਸੌਖੇ ਹੋਣਗੇ। ਸਾਰੇ ਬਰਤਨਾਂ ਵਿੱਚ ਇਹ ਦੋ ਚੀਜ਼ਾਂ ਬਹੁਤ ਸਨਮਾਨ ਦੇ ਯੋਗ ਹਨ।
ਨੰਬਰ ਛੇ, ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਕੁਝ ਲੋਕ ਤੁਰੰਤ ਰੋਟੀ ਸੇਕਣ ਤੋਂ ਬਾਅਦ ਗਰਮ ਤਵੇ ਨੂੰ ਗੰਦੇ ਬਰਤਨਾਂ ਵਿੱਚ ਧੋਣ ਲਈ ਰੱਖ ਦਿੰਦੇ ਹਨ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਇਸ ਆਦਤ ਨੂੰ ਛੱਡ ਦਿਓ, ਕਿਉਂਕਿ ਗਰਮ ਤਵੇ ਤੇ ਪਾਣੀ ਛਿੜਕਣਾ ਚੰਗਾ ਨਹੀਂ ਮੰਨਿਆ ਜਾਂਦਾ। ਘਰ ਵਿੱਚ ਵੱਡੇ ਬਜ਼ੁਰਗ ਅਜਿਹਾ ਕਰਨ ਤੋਂ ਮਨ੍ਹਾ ਕਰਦੇ ਹਨ ਅਤੇ ਵਾਸਤੂ ਸ਼ਾਸਤਰ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਗਰਮ ਤਵੇ ਤੇ ਪਾਣੀ ਛਿੜਕਣਾ ਇੱਕ ਅਪਸ਼ਗਨ ਦੇ ਤੌਰ ਤੇ ਦੇਖਿਆ ਜਾਂਦਾ ਹੈ। ਗਰਮ ਤਵੇ ਤੇ ਪਾਣੀ ਪਾਉਣ ਨਾਲ ਜੋ ਛਣ ਦੀ ਆਵਾਜ਼ ਹੁੰਦੀ ਹੈ, ਉਸ ਨਾਲ ਨਕਾਰਾਤਮਕ ਊਰਜਾ ਘਰ ਵਿੱਚ ਆਉਂਦੀ ਹੈ। ਇਸ ਦੇ ਨਾਲ ਹੀ ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਘਰ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਰੂਹ ਦੇ ਦਿਨ ਗਰਮ ਤਵੇ ਤੇ ਪਾਣੀ ਛਿੜਕਿਆ ਜਾਂਦਾ ਹੈ। ਇਸ ਲਈ ਸਧਾਰਨ ਦਿਨਾਂ ਵਿੱਚ ਅਜਿਹਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਹੀ ਇਹ ਵੀ ਮੰਨਤਾ ਹੈ ਕਿ ਗਰਮ ਤਵੇ ਤੇ ਪਾਣੀ ਪਾਉਣ ਨਾਲ ਮੂਸਲਾਧਾਰ ਮੀਂਹ ਪੈਂਦਾ ਹੈ ਅਤੇ ਅਜਿਹੇ ਮੀਂਹ ਨਾਲ ਤਬਾਹੀ ਹੋਣ ਦਾ ਅੰਦੇਸ਼ਾ ਹੁੰਦਾ ਹੈ। ਇਸ ਕਾਰਨ ਘਰ ਦੇ ਬਜ਼ੁਰਗ ਅਜਿਹਾ ਕਰਨ ਨੂੰ ਮਨ੍ਹਾ ਕਰਦੇ ਹਨ। ਨੰਬਰ ਸੱਤ, ਜੋਤਿਸ਼ ਵਿੱਚ ਤਵੇ ਦਾ ਸੰਬੰਧ ਰਾਹੂ ਨਾਲ ਮੰਨਿਆ ਜਾਂਦਾ ਹੈ। ਇਸ ਲਈ ਇਸ ਦੀ ਸਫਾਈ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਹਮੇਸ਼ਾ ਤਵੇ ਨੂੰ ਸਾਬਣ ਨਾਲ ਸਾਫ਼ ਪਾਣੀ ਨਾਲ ਧੋ ਕੇ ਹੀ ਰੱਖਣਾ ਚਾਹੀਦਾ ਹੈ। ਨੰਬਰ ਅੱਠ, ਤਵੇ ਨੂੰ ਸਦਾ ਹੀ ਲੇਟ ਕੇ ਰੱਖਣਾ ਚਾਹੀਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਤਵੇ ਨੂੰ ਖੜ੍ਹਾ ਕਰਕੇ ਰੱਖਣ ਨਾਲ ਘਰ ਵਿੱਚ ਲੜਾਈ ਹੁੰਦੀ ਹੈ। ਇਸ ਤੋਂ ਇਲਾਵਾ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਤਵੇ ਨੂੰ ਕਦੇ ਵੀ ਗੈਸ ਤੇ ਖਾਲੀ ਨਹੀਂ ਛੱਡਣਾ ਚਾਹੀਦਾ। ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਰੋਟੀ ਸੇਕਣ ਤੋਂ ਬਾਅਦ ਖਾਲੀ ਤਵਾ ਗੈਸ ਤੇ ਇਉਂ ਹੀ ਛੱਡ ਦਿੰਦੇ ਨੇ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਇਸ ਆਦਤ ਨੂੰ ਛੱਡ ਦਿਓ। ਚੁੱਲ੍ਹੇ ਤੇ ਤਵੇ ਦਾ ਕੰਮ ਖਤਮ ਹੋਣ ਤੋਂ ਬਾਅਦ ਤਵਾ ਵੀ ਹਟਾ ਦਿਓ। ਨੰਬਰ ਨੌ, ਜੇਕਰ ਤੁਸੀਂ ਰੋਟੀ ਬਣਾਉਣ ਤੋਂ ਬਾਅਦ ਤਵੇ ਨੂੰ ਖਾਲੀ ਅਤੇ ਗੰਦਾ ਛੱਡ ਦਿੰਦੇ ਹੋ ਤਾਂ ਇਹ ਬਹੁਤ ਹੀ ਖਰਾਬ ਗੱਲ ਹੈ। ਇਸ ਦੀ ਵਰਤੋਂ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਚਾਹੀਦਾ ਹੈ, ਨਹੀਂ ਤਾਂ ਇਹ ਤੁਹਾਡੇ ਘਰ ਵਿੱਚ ਕੰਗਾਲੀ ਦਾ ਕਾਰਨ ਬਣ ਸਕਦਾ ਹੈ।
ਅਤੇ ਜੇਕਰ ਤੁਸੀਂ ਤਵੇ ਨੂੰ ਗੰਦਾ ਛੱਡ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਨੰਬਰ ਦਸ, ਵਾਸਤੂ ਵਿੱਚ ਘਰ ਦੀ ਨਕਾਰਾਤਮਕਤਾ ਨੂੰ ਖਤਮ ਕਰਨ ਲਈ ਇੱਕ ਉਪਾਅ ਦੱਸਿਆ ਗਿਆ ਹੈ। ਤਵੇ ਤੇ ਰੋਟੀ ਸੇਕਣਾ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਨਮਕ ਛਿੜਕ ਦਿਓ। ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਤੁਹਾਡੇ ਘਰ ਵਿੱਚ ਕਦੇ ਰੁਪਏ, ਪੈਸੇ ਜਾਂ ਫਿਰ ਖਾਣੇ ਦੀ ਕਮੀ ਨਹੀਂ ਹੁੰਦੀ। ਇਸ ਗੱਲ ਦਾ ਵਿਗਿਆਨਕ ਮਹੱਤਵ ਇਹ ਹੈ ਕਿ ਅਜਿਹਾ ਕਰਨ ਨਾਲ ਤਵੇ ਦੇ ਸਾਰੇ ਕੀਟਾਣੂ ਮਰ ਜਾਂਦੇ ਹਨ ਅਤੇ ਰੋਟੀਆਂ ਖਾਣ ਨਾਲ ਕੋਈ ਬਿਮਾਰ ਨਹੀਂ ਪੈਂਦਾ। ਨੰਬਰ ਗਿਆਰਾਂ, ਰਸੋਈ ਵਿੱਚ ਜੇਕਰ ਤਵਾ ਰੋਟੀ ਬਣਾਉਣ ਤੋਂ ਬਾਅਦ ਇਉਂ ਹੀ ਛੱਡ ਦਿੱਤਾ ਜਾਂਦਾ ਹੈ ਤਾਂ ਇਸ ਨਾਲ ਘਰ ਦੇ ਮੁਖੀਆ ਜਾਂ ਪਤੀ ਦੀ ਸਿਹਤ ਖਰਾਬ ਹੁੰਦੀ ਹੈ। ਇਸ ਲਈ ਯਾਦ ਰੱਖੋ, ਜਦੋਂ ਵੀ ਤਵਾ ਜਾਂ ਕੜਾਹੀ ਦੀ ਵਰਤੋਂ ਕਰੋ, ਉਸ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਰੱਖ ਦਿਓ। ਨੰਬਰ ਬਾਰਾਂ, ਜੇਕਰ ਘਰ ਵਿੱਚ ਪਤੀ ਜਾਂ ਬੱਚੇ ਨਸ਼ੇ ਦੀ ਲਤ ਦੇ ਸ਼ਿਕਾਰ ਹਨ ਤਾਂ ਇਸ ਦਾ ਮਤਲਬ ਇਹ ਹੈ ਕਿ ਘਰ ਵਿੱਚ ਬਰਤਨਾਂ ਨੂੰ ਰੱਖਣ ਦਾ ਤਰੀਕਾ ਸਹੀ ਨਹੀਂ ਹੈ। ਰਾਹੂ ਦੇ ਬੁਰੇ ਪ੍ਰਕੋਪ ਕਾਰਨ ਅਜਿਹਾ ਹੁੰਦਾ ਹੈ। ਰਾਤ ਨੂੰ ਕਦੇ ਵੀ ਤਵਾ ਬੇਸਨ ਵਿੱਚ ਨਾ ਰਹਿਣ ਦਿਓ। ਤਵੇ ਨੂੰ ਹਮੇਸ਼ਾ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਹੀ ਰੱਖੋ। ਰਾਤ ਨੂੰ ਤਵਾ ਤੇ ਕੜਾਹੀ ਕਦੇ ਗੰਦੇ ਨਾ ਛੱਡੋ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਨਕਾਰਾਤਮਕ ਊਰਜਾ ਤੁਹਾਡਾ ਪਿੱਛਾ ਨਹੀਂ ਛੱਡੇਗੀ। ਨੰਬਰ ਤੇਰਾਂ, ਤਵੇ ਤੇ ਸਭ ਤੋਂ ਪਹਿਲਾਂ ਜੋ ਵੀ ਰੋਟੀ ਬਣਾਓ ਉਸ ਨੂੰ ਗਊ ਜਾਂ ਕੁੱਤੇ ਨੂੰ ਦਿਓ। ਇਹ ਨਿਯਮ ਬਣਾ ਲਓ ਕਿ ਪਹਿਲੀ ਰੋਟੀ ਜਾਨਵਰ ਲਈ ਹੀ ਹੋਣੀ ਚਾਹੀਦੀ ਹੈ। ਇਸ ਨਾਲ ਘਰ ਵਿੱਚ ਵਿਪਤਾ ਨਹੀਂ ਆਉਂਦੀ, ਨਾਲ ਹੀ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਘਰ ਵਿੱਚ ਸੁੱਖ ਸਮਰਿੱਧੀ ਦਾ ਵਾਸ ਹੁੰਦਾ ਹੈ ਅਤੇ ਧਨ ਦੌਲਤ ਵਿੱਚ ਵਾਧਾ ਹੁੰਦਾ ਹੈ। ਨੰਬਰ ਚੌਦਾਂ, ਘਰ ਵਿੱਚ ਜਦੋਂ ਤਵੇ ਦੀ ਵਰਤੋਂ ਨਾ ਹੋਵੇ ਤਾਂ ਉਸ ਨੂੰ ਇਸ ਤਰ੍ਹਾਂ ਰੱਖੋ ਕਿ ਉਹ ਸਭ ਦੀ ਨਜ਼ਰ ਵਿੱਚ ਨਾ ਆਵੇ। ਤਵੇ ਤੇ ਬਾਹਰੀ ਦੀ ਨਜ਼ਰ ਬਿਲਕੁਲ ਵੀ ਨਹੀਂ ਪੈਣੀ ਚਾਹੀਦੀ। ਤਵੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅੰਦਰ ਵੱਲ ਰੱਖੋ। ਨੰਬਰ ਪੰਦਰਾਂ, ਤਵੇ ਜਾਂ ਕੜਾਹੀ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਉਲਟਾ ਤਵਾ ਰੱਖਣ ਨਾਲ ਗੰਭੀਰ ਸੰਕਟ ਅਤੇ ਆਰਥਿਕ ਮੁਸ਼ਕਲਾਂ ਆਉਂਦੀਆਂ ਹਨ। ਘਰ ਵਿੱਚ ਬਰਤਨਾਂ ਨੂੰ ਉਲਟਾ ਰੱਖਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ।
ਨੰਬਰ ਸੋਲਾਂ, ਲੋਕਾਂ ਨੂੰ ਹਮੇਸ਼ਾ ਇਹ ਉਲਝਣ ਬਣੀ ਰਹਿੰਦੀ ਹੈ ਕਿ ਤਵੇ ਨੂੰ ਕਿੱਥੇ ਰੱਖਣਾ ਚਾਹੀਦਾ ਹੈ ਜਿਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਅਤੇ ਧਨ ਦੌਲਤ ਵਿੱਚ ਵਾਧਾ ਹੋਵੇ ਅਤੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋਵੇ। ਤਾਂ ਅਜਿਹੇ ਵਿੱਚ ਤਵਾ ਤੇ ਕੜਾਹੀ ਜਿੱਥੇ ਖਾਣਾ ਬਣਦਾ ਹੈ, ਉਸ ਦੇ ਸੱਜੇ ਪਾਸੇ ਰੱਖਣਾ ਚਾਹੀਦਾ ਹੈ। ਨੰਬਰ ਸਤਾਰਾਂ, ਤਵਾ ਹਮੇਸ਼ਾ ਸਾਫ਼ ਅਤੇ ਚਮਕਾ ਕੇ ਰੱਖੋ, ਕਿਉਂਕਿ ਇਹ ਤੁਹਾਡੀ ਕਿਸਮਤ ਦਾ ਪ੍ਰਤੀਬਿੰਬ ਹੁੰਦਾ ਹੈ। ਤਵਾ ਜਿੰਨਾ ਚਮਕੇਗਾ, ਕਿਸਮਤ ਵੀ ਓਨੀ ਹੀ ਨਿਖਰੇਗੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰ ਲਵੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।